ਮਹਾਰਾਸ਼ਟਰ ਦੇ ਪੁਣੇ ਸ਼ਹਿਰ ਦੇ ਵਿੱਚ ਇੱਕ ਹੈਰਾਨੀਜਨਕ ਮਾਮਲਾ ਸਾਹਮਣੇ ਆਇਆ ਹੈ। ਇੱਕ ਇਹੋ ਜਿਹਾ ਮਾਮਲਾ ਹੈ ਜਿਸ ਨੇ ਬਹੁਤ ਸਾਰੇ ਸਵਾਲ ਸਾਡੇ ਸਾਰਿਆਂ ਦੇ ਸਾਹਮਣੇ ਖੜੇ ਕੀਤੇ ਨੇ ਔਰ ਸਾਨੂੰ ਸਭ ਨੂੰ ਦੱਸਿਆ ਹੈ ਕਿ ਕਿਸ ਤਰੀਕੇ ਦੇ ਨਾਲ ਵੱਖ-ਵੱਖ ਤਰ੍ਹਾਂ ਦੇ ਕ੍ਰਾਈਮ, ਸਾਈਬਰ ਕ੍ਰਾਈਮ ਔਰ ਖਾਸ ਕਰਕੇ ਜਦੋਂ ਵਰਗਲਾ ਕੇ ਪੈਸੇ ਲੁੱਟਣ ਦੀ ਸਕੀਮ ਬਣਾਈ ਜਾਂਦੀ ਹੈ ਤਾਂ ਇਹ ਜਿੰਨੇ ਵੀ ਠੱਗ ਨੇ ਉਹ ਕਿਸ ਤਰੀਕੇ, ਕਿਸ ਹੱਦ ਤੱਕ ਗਿਰ ਸਕਦੇ ਨੇ ਪੈਸੇ ਕਮਾਉਣ ਦੇ ਲਈ। ਸੋ ਹੁਣ ਤੁਹਾਨੂੰ ਦੱਸਦੇ ਹਾਂ ਕਿ ਅਸਲ ਦੇ ਵਿੱਚ ਹੋਇਆ ਕੀ। ਇੱਥੇ ਇੱਕ ਠੇਕੇਦਾਰ ਆਦਮੀ ਨੇ ਇੰਟਰਨੈਟ ਦੇ ਜ਼ਰੀਏ ਇੱਕ ਅਜੀਬ ਕਿਸਮ ਦਾ ਵਿਗਿਆਪਨ ਦੇਖਿਆ। ਉਸ ਵਿਗਿਆਪਨ ਨੂੰ ਦੇਖਣ ਤੋਂ ਬਾਅਦ ਉਹਨੂੰ ਗਿਆਰਾਂ ਲੱਖ ਤੋਂ ਹੱਥ ਧੋਣਾ ਪਿਆ। ਬਿਲਕੁਲ ਜੀ, ਤੁਸੀਂ ਸਹੀ ਸੁਣ ਰਹੇ ਹੋ। ਕਿਸ ਤਰੀਕੇ ਦੇ ਨਾਲ ਉਸ ਇਸ਼ਤਿਹਾਰ ਦੇ ਜ਼ਰੀਏ ਹੀ ਉਹ ਭ੍ਰਮਿਤ ਹੋ ਗਿਆ ਔਰ ਉਸ ਨੂੰ ਗਿਆਰਾਂ ਲੱਖ ਰੁਪਏ ਆਪਣੇ ਹੱਥੋਂ ਗਵਾਉਣੇ ਪਏ। ਸੋ ਸਾਨੂੰ ਬਹੁਤ ਹੀ ਜ਼ਿਆਦਾ ਅਲਰਟ ਰਹਿਣ ਦੀ ਜ਼ਰੂਰਤ ਹੈ ਅੱਜ ਦੇ ਸਮੇਂ ਦੇ ਵਿੱਚ ਕਿ ਕਿਸ ਤਰੀਕੇ ਦੇ ਨਾਲ ਠੱਗ ਹੁਣ ਨਵੇਂ-ਨਵੇਂ ਤਰੀਕੇ ਅਪਣਾ ਰਹੇ ਨੇ, ਨਵੀਆਂ-ਨਵੀਆਂ ਯੋਜਨਾਵਾਂ ਸ਼ੁਰੂ ਕਰ ਰਹੇ ਨੇ ਤਾਂ ਕਿ ਉਹ ਕਮਾਈ ਕਰ ਸਕਣ ਔਰ ਨਾਜਾਇਜ਼ ਢੰਗ ਦੇ ਨਾਲ ਪੈਸੇ ਕਮਾਉਣਾ ਉਹਨਾਂ ਦੇ ਲਈ ਹੁਣ ਆਸਾਨ ਬਣਦਾ ਜਾ ਰਿਹਾ ਹੈ, ਕਿਉਂਕਿ ਉਹ ਆਏ ਦਿਨ ਨਿੱਤ ਨਵੇਂ ਤਰੀਕੇ ਦੇ ਨਾਲ ਇਹ ਪੈਸੇ ਕਮਾਉਣੇ ਸ਼ੁਰੂ ਕਰ ਰਹੇ ਨੇ ਔਰ ਇਹੋ ਜਿਹੇ ਬਹੁਤ ਸਾਰੇ ਮਾਮਲੇ ਸਾਡੇ ਸਾਹਮਣੇ ਆ ਵੀ ਰਹੇ ਨੇ। ਪਰ ਇੱਥੇ ਅਜੀਬੋ-ਗਰੀਬ ਗੱਲ ਇਹ ਹੈ ਕਿ ਉਸ ਇਸ਼ਤਿਹਾਰ ਕਰਕੇ ਉਸ ਇਨਸਾਨ ਨੂੰ ਬਹੁਤ ਵੱਡੇ ਧੋਖੇ ਦਾ ਸਾਹਮਣਾ ਕਰਨਾ ਪਿਆ। ਤੇ ਹੈਰਾਨੀਜਨਕ ਤੱਥ ਇਹ ਹੈ ਕਿ ਔਰਤ ਨੇ ਇਸ਼ਤਿਹਾਰ ਦਿੱਤਾ ਸੀ ਕਿ ਉਸ ਨੂੰ ਇੱਕ ਇਹੋ ਜਿਹੇ ਇਨਸਾਨ ਦੀ ਜ਼ਰੂਰਤ ਹੈ ਜੋ ਉਸ ਨੂੰ ਗਰਭਵਤੀ ਕਰ ਦੇਗਾ। ਬਹੁਤ ਹੀ ਹੈਰਾਨ ਕਰਨ ਵਾਲਾ ਇਹ ਤੱਥ ਸਾਹਮਣੇ ਆਇਆ ਹੈ ਕਿ ਕਿਸ ਤਰੀਕੇ ਦੇ ਨਾਲ ਪੈਸੇ ਕਮਾਉਣ ਦੇ ਲਈ ਇਹ ਠੱਗ ਇਹੋ ਜਿਹੀਆਂ ਯੋਜਨਾਵਾਂ ਬਣਾ ਰਹੇ ਨੇ ਜਿਨ੍ਹਾਂ ਦੇ ਨਤੀਜਿਆਂ ਬਾਰੇ ਸੋਚਿਆ ਵੀ ਨਹੀਂ ਜਾ ਸਕਦਾ। ਹੁਣ ਜਦੋਂ ਉਸ ਇਨਸਾਨ ਨੇ, ਉਸ ਠੇਕੇਦਾਰ ਨੇ ਵਿਗਿਆਪਨ ਦੇਖਿਆ, ਉਸ ਤੋਂ ਬਾਅਦ ਉਸਨੇ ਇੱਕਦਮ ਆਪਣੀ ਰੁਚੀ ਦਿਖਾਈ ਔਰ ਰੁਚੀ ਜ਼ਾਹਰ ਕਰਦਿਆਂ ਹੀ ਉਸਨੇ ਉਸ ਨੰਬਰ ਤੇ ਕੰਟੈਕਟ ਕੀਤਾ। ਇਸ ਤੋਂ ਬਾਅਦ ਠੱਗਾਂ ਨੇ ਉਸ ਵਿਅਕਤੀ ਨੂੰ ਵਰਗਲਾਉਣਾ ਸ਼ੁਰੂ ਕਰ ਦਿੱਤਾ। ਉਸ ਤੋਂ ਵੱਖ-ਵੱਖ ਤਰ੍ਹਾਂ ਦੀਆਂ ਫੀਸਾਂ ਮੰਗਣੀਆਂ ਸ਼ੁਰੂ ਕਰ ਦਿੱਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਮੁੱਢਲੀ ਰਜਿਸਟ੍ਰੇਸ਼ਨ ਫੀਸ ਮੰਗੀ, ਫਿਰ ਉਹਨਾਂ ਨੇ ਉਸ ਨੂੰ ਕਿਹਾ ਕਿ ਮੈਂਬਰਸ਼ਿਪ ਫੀਸ ਦੀ ਵੀ ਜ਼ਰੂਰਤ ਹੈ ਤੇ ਨਾਲ ਦੀ ਨਾਲ ਗੋਪਨੀਯਤਾ, ਤਾਂ ਕਿ ਗੱਲ ਕਿਸੇ ਤੱਕ ਨਾ ਪੁੱਜਦੀ ਹੋਵੇ, ਇਸ ਕਰਕੇ ਵੀ ਉਸ ਕੋਲੋਂ ਫੀਸ ਲੈਣੀ ਸ਼ੁਰੂ ਕਰ ਦਿੱਤੀ। ਵੱਖ-ਵੱਖ ਫੀਸਾਂ ਉਹਦੇ ਸਾਹਮਣੇ ਲਿਸਟ ਬਣਾ ਕੇ ਰੱਖ ਦਿੱਤੀਆਂ। ਫਿਰ ਉਸ ਨੂੰ ਵਰਗਲਾਇਆ ਗਿਆ ਕਿ ਇਹ ਫੀਸ ਜੇ ਉਹ ਨਹੀਂ ਭੁਗਤਾਨ ਕਰਦਾ ਤਾਂ ਉਹ ਇਸ ਮੌਕੇ ਨੂੰ ਹੱਥੋਂ ਗਵਾ ਲਏਗਾ। ਉਸ ਇਨਸਾਨ ਨੂੰ ਪਤਾ ਨਹੀਂ ਸੀ ਕਿ ਮੇਰੇ ਨਾਲ ਕਿੰਨੀ ਵੱਡੀ ਠੱਗੀ ਹੋਣ ਜਾ ਰਹੀ ਹੈ। ਉਸ ਇਨਸਾਨ ਨੂੰ ਪੂਰੀ ਤਰ੍ਹਾਂ ਫਸਾ ਲਿਆ ਗਿਆ। ਇਸ ਤਰ੍ਹਾਂ ਕਰਕੇ ਉਹਨਾਂ ਠੱਗਾਂ ਨੇ ਉਸ ਇਨਸਾਨ ਦੇ ਕੋਲੋਂ ਵੱਖ-ਵੱਖ ਕਿਸ਼ਤਾਂ ਦੇ ਵਿੱਚ ਗਿਆਰਾਂ ਲੱਖ ਦੇ ਕਰੀਬ ਵਸੂਲ ਲਏ। ਹੁਣ ਉਸ ਵਿਅਕਤੀ ਨੂੰ ਪਤਾ ਉਦੋਂ ਲੱਗਿਆ ਕਿ ਉਸ ਦੇ ਨਾਲ ਠੱਗੀ ਹੋ ਚੁੱਕੀ ਹੈ ਜਦੋਂ ਉਸਨੇ ਬਾਰ-ਬਾਰ ਉਹਨਾਂ ਨੰਬਰਾਂ ਤੇ ਫੋਨ ਲਗਾਇਆ ਤੇ ਕੋਈ ਵੀ ਫੋਨ ਚੁੱਕ ਨਹੀਂ ਰਿਹਾ ਸੀ ਜਾਂ ਫਿਰ ਉਹ ਬੰਦ ਹੋ ਚੁੱਕਿਆ ਸੀ। ਫਿਰ ਉਸ ਨੂੰ ਅਹਿਸਾਸ ਹੋ ਗਿਆ ਕਿ ਮੇਰੇ ਨਾਲ ਕੁਝ ਗਲਤ ਹੋ ਗਿਆ ਹੈ। ਫਿਰ ਉਹ ਪੂਰਾ ਮਾਮਲਾ ਸਮਝ ਗਿਆ ਤਾਂ ਪੁਲਿਸ ਦੇ ਕੋਲ ਪਹੁੰਚਿਆ। ਉੱਥੇ ਉਸਨੇ ਪੂਰੀ ਗੱਲ ਕਰਦਿਆਂ ਮਾਮਲਾ ਦਰਜ ਕਰਵਾਇਆ ਤੇ ਨਾਲ ਦੀ ਨਾਲ ਸ਼ਿਕਾਇਤ ਜਿਹੜੀ ਹੈ ਉਹ ਪੁਲਿਸ ਦੇ ਕੋਲ ਦਰਜ ਕਰਵਾਈ ਕਿ ਕਿਸ ਤਰੀਕੇ ਦੇ ਨਾਲ ਇਸ ਪੂਰੇ ਮਾਮਲੇ ਦੇ ਤਹਿਤ ਉਸ ਦੇ ਨਾਲ ਬਹੁਤ ਵੱਡੀ ਠੱਗੀ ਹੋ ਚੁੱਕੀ ਹੈ। ਸੋ ਇਸੇ ਮਾਮਲੇ ਤਹਿਤ ਪੁਲਿਸ ਨੇ ਹੁਣ ਲੋਕਾਂ ਨੂੰ ਸੁਚੇਤ ਰਹਿਣ ਦੇ ਲਈ ਅਗਾਹ ਕੀਤਾ ਹੈ। ਉਹਨਾਂ ਨੇ ਕਿਹਾ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਸਾਰੀ ਜਾਂਚ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਜਾਵੇਗੀ ਤੇ ਪਤਾ ਲਗਾਇਆ ਜਾਵੇਗਾ ਕਿ ਠੱਗ ਕਿੱਥੋਂ ਸੀ ਤੇ ਕਾਰਵਾਈ ਕਿਸ ਤਰੀਕੇ ਨਾਲ ਉਹਨਾਂ ਨੇ ਨੇਪਰੇ ਚਾੜੀ।
ਹੁਣ ਪੁਲਿਸ ਨੇ ਲੋਕਾਂ ਨੂੰ ਚੇਤਾਵਨੀ ਵੀ ਦਿੱਤੀ ਹੈ ਕਿ ਇਸ ਤਰ੍ਹਾਂ ਦੇ ਵਿਗਿਆਪਨਾਂ ਜਾਂ ਫਿਰ ਕਿਸੇ ਵੀ ਤਰ੍ਹਾਂ ਦੇ ਅਣਜਾਣ ਲਿੰਕਸ ਤੋਂ ਬਿਲਕੁਲ ਵਿਸ਼ਵਾਸ ਨਾ ਕਰਨ ਤੇ ਨਾ ਹੀ ਇਹਨਾਂ ਨੂੰ ਓਪਨ ਕੀਤਾ ਜਾਏ, ਨਾ ਹੀ ਕੋਈ ਇਹੋ ਜਿਹੀਆਂ ਕਾਲਸ ਚੁੱਕੀਆਂ ਜਾਣ ਜਿਨ੍ਹਾਂ ਕਰਕੇ ਕਿ ਉਹਨਾਂ ਨੂੰ ਕੋਈ ਭਾਰੀ ਨੁਕਸਾਨ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਕਿਉਂਕਿ ਇਹਨਾਂ ਦੇ ਜ਼ਰੀਏ ਉਹਨਾਂ ਦੇ ਨਾਲ ਵੱਡਾ ਧੋਖਾ ਜਾਂ ਠੱਗੀ ਹੋ ਸਕਦੀ ਹੈ ਤੇ ਉਹ ਸ਼ਿਕਾਰ ਹੋ ਸਕਦੇ ਨੇ ਇਸ ਚੀਜ਼ ਦੇ। ਇਸ ਦੇ ਨਾਲ ਨਾਲ ਪੁਲਿਸ ਨੇ ਲੋਕਾਂ ਨੂੰ ਡਿਜੀਟਲ ਅਰੈਸਟ ਵਰਗੇ ਠੱਗੀ ਦੇ ਮਾਮਲਿਆਂ ਬਾਰੇ ਵੀ ਅਗਾਹ ਕੀਤਾ ਹੈ। ਇਹਨਾਂ ਤਰੀਕਿਆਂ ਤੋਂ ਵੀ ਸਾਵਧਾਨ ਹੋਣ ਦੇ ਲਈ ਪੁਲਿਸ ਨੇ ਅਪੀਲ ਕੀਤੀ ਹੈ। ਪੁਲਿਸ ਨੇ ਕਿਹਾ ਹੈ ਕਿ ਅਣਜਾਣ ਨੰਬਰਸ ਤੋਂ ਆ ਰਹੇ ਕਾਲਸ ਵੀ ਧਿਆਨ ਦੇ ਨਾਲ ਚੁੱਕਣ ਤੇ ਨਾਲ ਦੀ ਨਾਲ ਮੈਸੇਜਸ ਦਾ ਜਵਾਬ ਵੀ ਨਾ ਦਿੱਤਾ ਜਾਏ। ਇਸ ਦੇ ਨਾਲ ਕੋਈ ਵੀ ਅਣਹੋਣੀ ਘਟਨਾ ਉਹਨਾਂ ਦੇ ਨਾਲ ਵਾਪਰ ਸਕਦੀ ਹੈ ਤੇ ਉਹ ਕਿਸੇ ਵੀ ਠੱਗੀ ਦਾ ਜਾਂ ਫਿਰ ਸਾਈਬਰ ਠੱਗੀ ਦਾ ਸ਼ਿਕਾਰ ਹੋ ਸਕਦੇ ਨੇ। ਸੋ ਆਏ ਦਿਨ ਇਹੋ ਜਿਹੀਆਂ ਨਿਤ ਨਵੀਆਂ ਰਿਪੋਰਟ ਸਾਡੇ ਸਾਹਮਣੇ ਆ ਰਹੀਆਂ ਨੇ, ਜਿਸ ਦੇ ਤਹਿਤ ਠੱਗ ਨਿਤ ਨਵੇਂ ਤਰੀਕੇ ਭਾਲ ਰਹੇ ਨੇ ਤਾਂ ਕਿ ਉਹ ਪੈਸੇ ਕਮਾ ਸਕਣ। ਸੋ ਸਾਨੂੰ ਸਭ ਨੂੰ ਇਸ ਚੀਜ਼ ਤੋਂ ਪੂਰੇ ਸੁਚੇਤ ਰਹਿਣਾ ਚਾਹੀਦਾ ਹੈ ਕਿ ਸਾਡੇ ਨਾਲ ਕਿਸੇ ਵੀ ਕਿਸਮ ਦੀ ਕੋਈ ਠੱਗੀ ਜਾਂ ਫਿਰ ਧੋਖਾ ਨਾ ਹੋ ਜਾਵੇ।